ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅੱਜ ਜਨਮ ਦਿਨ ਹੈ। ਇੱਥੇ ਇਹ ਜਾਣ ਲੈਣਾ ਚਾਹੀਦਾ ਜਾਂ ਯਾਦ ਹੋਣਾ ਚਾਹੀਦਾ ਕਿ bikram singh majithia ਇਸ ਵੇਲੇ ਨਿਆਇਕ ਹਿਰਾਸਤ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਪਰ ਦੂਸਰੇ ਪਾਸੇ ਪਰਮਜੀਤ ਸਿੰਘ ਸਰਨਾ ਦੇ ਬਕੌਲ bikram singh majithia ਇੱਕ ਪਾਸੇ ਜਿੱਥੇ ਜੇਲ੍ਹ 'ਚ ਬੰਦ ਨੇ, ਸੁਖਬੀਰ ਸਿੰਘ ਬਾਦਲ ਆਪਣਾ ਜਨਮ ਦਿਨ ਮਨਾਉਣ ਵਾਸਤੇ ਪਰਿਵਾਰ ਦੇ ਨਾਲ ਵਿਦੇਸ਼ ਚਲੇ ਗਏ। ਹਾਲਾਂਕਿ ਪਰਿਵਾਰ ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ, ਪਰ ਇਹਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਦਾ ਜਦੋਂ ਜਨਮ ਦਿਨ ਆਇਆ, ਜਦੋਂ ਪਰਮਜੀਤ ਸਿੰਘ ਸਰਨਾ ਨੇ ਜਨਮ ਦਿਨ ਦੀ ਵਧਾਈ ਦਿੱਤੀ, ਉਦੋਂ ਨਾਲ ਇਹ ਵੀ ਦੱਸਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਜਨਮ ਦਿਨ ਮਨਾਉਣ ਵਾਸਤੇ ਪਰਿਵਾਰ ਦੇ ਨਾਲ ਵਿਦੇਸ਼ ਗਏ ਨੇ। ਉੱਥੇ ਇਹ ਸਵਾਲ ਖੜ੍ਹ ਗਿਆ ਕਿ ਜਿੱਥੇ ਪਰਿਵਾਰ ਦਾ ਐਡਾ ਵੱਡਾ ਜੀ ਜੇਲ੍ਹ 'ਚ ਹੋਵੇ ਤੇ ਦੂਜੇ ਪਾਸੇ ਪਰਿਵਾਰ ਵਿਦੇਸ਼ ਚਲ ਜਾਵੇ, ਦੂਜੇ ਪਾਸੇ ਪਰਿਵਾਰ ਦੇ ਜਿਹੜੇ ਜੀ ਨੇ ਉਹ ਵਿਦੇਸ਼ 'ਚ ਜਾ ਕੇ ਜਨਮ ਦਿਨ ਮਨਾਉਣ, ਪਾਰਟੀ ਕਰਨ, ਇਹ ਗੱਲ ਕਿਤੇ ਜੱਚਦੀ ਨਹੀਂ, ਕਿਤੇ ਢੁੱਕਦੀ ਨਹੀਂ। ਪਰ ਚਲੋ, ਹੋ ਸਕਦਾ ਕਿ ਉਹਨਾਂ ਨੂੰ ਨਿਆਂ ਪ੍ਰਣਾਲੀ ਦੇ ਉੱਤੇ ਪੂਰਾ ਭਰੋਸਾ ਹੋਵੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਪਰਿਵਾਰ ਨੂੰ, ਪਰ ਬੁੱਧੀਜੀਵੀ ਬਹੁਤ ਸਾਰੇ ਖਦਸ਼ੇ ਜਤਾਉਂਦੇ ਨੇ, ਹੁਣ ਤੱਕ ਜਤਾਉਂਦੇ ਆ ਰਹੇ ਨੇ ਕਿ ਜਦੋਂ ਦੇ bikram singh majithia ਜੇਲ੍ਹ 'ਚ ਗਏ ਨੇ, ਪਰਿਵਾਰਕ ਗਤੀਵਿਧੀਆਂ ਜਿਹੜੀਆਂ ਨੇ ਉਹ ਜ਼ਿਆਦਾਤਰ ਨਜ਼ਰ ਨਹੀਂ ਆ ਰਹੀਆਂ, ਜਾਂ ਕਹਿ ਦਈਏ ਕਿ ਮਿਨੀਮਮ ਟੂ ਮਿਨੀਮਮ ਨਜ਼ਰ ਆ ਰਹੀਆਂ ਨੇ। ਜਦੋਂ 2022 ਦੇ ਵਿੱਚ bikram singh majithia ਜੇਲ੍ਹ 'ਚ ਗਏ ਸੀ, ਉਹਦੇ ਕੰਪੈਰੀਟਿਵਲੀ ਪਰਿਵਾਰਕ ਗਤੀਵਿਧੀਆਂ ਤਾਂ ਬੇਹੱਦ ਘੱਟ ਨੇ। ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਆ। bikram singh majithia ਦੇ ਪਰਿਵਾਰਕ ਜੀਆਂ ਦੇ ਨਾਲ, ਬਾਕੀ ਦੇ ਪਰਿਵਾਰਕ ਜੀਆਂ ਦੇ ਨਾਲ ਸਬੰਧਾਂ ਨੂੰ ਲੈ ਕੇ ਚਰਚਾਵਾਂ ਚੱਲਣ ਲੱਗ ਗਈਆਂ ਨੇ, bikram singh majithia ਦੇ ਭਵਿੱਖ ਨੂੰ ਲੈ ਕੇ ਚਰਚਾ ਚੱਲਣ ਲੱਗ ਗਈ ਹੈ। ਪਰ ਉੱਥੇ ਗਨੀਵ ਕੌਰ ਮਜੀਠੀਆ ਇਸ ਗੱਲ ਦਾ ਦਾਅਵਾ ਕਰਦੇ ਆ ਕਿ bikram singh majithia ਚੜ੍ਹਦੀ ਕਲਾ 'ਚ ਨੇ, ਔਰ ਵਾਰ-ਵਾਰ bikram singh majithia ਦੇ ਵਕੀਲ ਵੀ ਇਹੀ ਦੱਸਦੇ ਆ ਕਿ bikram singh majithia ਚੜ੍ਹਦੀ ਕਲਾ 'ਚ ਨੇ। ਪਰ ਤਾਂ ਵੀ ਪਰਮਜੀਤ ਸਿੰਘ ਸਰਨਾ ਦਾ ਇਹ ਬਿਆਨ ਜਿਹੜਾ ਆ, ਜਿਸ ਦੇ ਵਿੱਚ ਇਹ ਗੱਲ ਪਤਾ ਲੱਗੀ ਕਿ ਸੁਖਬੀਰ ਸਿੰਘ ਬਾਦਲ ਪਰਿਵਾਰ ਸਮੇਤ ਵਿਦੇਸ਼ ਗਏ ਹੋਏ ਨੇ, ਬਹੁਤ ਸਾਰੇ ਸਵਾਲ ਖੜ੍ਹੇ ਕਰ ਰਿਹਾ ਹੈ। ਕੀ ਕੁਝ ਬੋਲੇ ਨੇ ਪਰਮਜੀਤ ਸਰਨਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 9 ਜੁਲਾਈ 2025 ਹੈ। ਮੈਂ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਜਿੱਥੋਂ ਤੱਕ ਮੈਨੂੰ ਪਤਾ, ਸ਼ਾਇਦ ਉਹ ਆਪਣਾ ਜਨਮ ਦਿਨ ਮਨਾਉਣ ਵਾਸਤੇ ਪਰਿਵਾਰ ਸਮੇਤ ਬਾਹਰ ਵੀ ਗਏ ਨੇ। ਤੇ ਮੈਂ ਆਪਣੀਆਂ ਸ਼ੁਭ ਇੱਛਾਵਾਂ ਇਸ ਮੌਕੇ ਤੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਦਿੰਦਾ ਔਰ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਐਸੇ ਬਿਧ ਬਣਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਜਿਹੜਾ ਸਮੁੱਚੇ ਸਿੱਖ ਪੰਥ ਨੇ ਅਪ੍ਰੈਲ ਦੀ 13 ਤਰੀਕ ਨੂੰ ਉਹਨਾਂ ਨੂੰ, 12 ਤਰੀਕ ਨੂੰ ਚੁਣਿਆ ਸੀ, ਇੱਕ ਬਹੁਤ ਨਿੱਘੀ ਔਰ ਗੁੱਝੀ ਸੇਵਾ ਪੰਥ ਦੀ ਔਰ ਅਕਾਲੀ ਦਲ ਦੀ ਕਰ ਸਕਣ। ਜਿਸ ਤਰ੍ਹਾਂ ਪੁਰਾਣੇ ਪ੍ਰਧਾਨਾਂ ਨੂੰ ਯਾਦ ਕੀਤਾ ਜਾਂਦਾ, ਜਿਸ ਤਰ੍ਹਾਂ ਦੇ ਉਹਨਾਂ ਨੇ ਕੰਮ ਕੀਤੇ ਸਨ, ਭਾਵੇਂ ਉਹ ਬਾਬਾ ਖੜਕ ਸਿੰਘ ਸਨ, ਮਾਸਟਰ ਤਾਰਾ ਸਿੰਘ ਸਨ, ਸੰਨ 47 ਤੋਂ ਬਾਅਦ ਜਥੇਦਾਰ ਮੋਹਨ ਸਿੰਘ ਤੁੜ ਸਨ, ਸੰਤ ਹਰਚੰਦ ਸਿੰਘ ਲੌਂਗੋਵਾਲ ਸਨ। ਇਹੋ ਜਿਹੀ ਜਿਸ ਤਰ੍ਹਾਂ ਦੀ ਉਹਨਾਂ ਨੇ ਪ੍ਰਧਾਨਗੀ ਕੀਤੀ ਔਰ ਪੰਥ ਦਾ ਸਿਰ ਉੱਚਾ ਕੀਤਾ, ਮੈਂ ਅਕਾਲ ਪੁਰਖ ਅੱਗੇ ਦੁਬਾਰਾ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਦੀ ਵੀ ਸੇਵਾ ਜਿਹੜੀ ਹੈ ਆਪਣੇ ਪਿਤਾ ਵਾਂਗ ਹਮੇਸ਼ਾ ਯਾਦ ਰੱਖੀ ਜਾਵੇ ਔਰ ਜੋ ਪੰਥ ਦੇ ਵਿੱਚ ਅੱਜ ਖਾਹਿਸ਼ ਹੈਗੀ ਉਸ ਨੂੰ ਉਹ ਪੂਰਾ ਕਰ ਸਕਣ। ਫਿਰ ਮੈਂ ਇੱਕ ਵਾਰ ਉਹਨਾਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।